ਨਮਸਕਾਰ। ਅੱਜ ਦੀ ਵਿਅਸਤ ਜੀਵਨ ਸ਼ੈਲੀ ਦੇ ਵਿੱਚ ਸਿਹਤ ਅਤੇ ਸੜਕ ਸੁਰੱਖਿਆ ਦੋਵੇਂ ਹੀ ਬਹੁਤ ਮਹੱਤਵਪੂਰਨ ਹਨ। ਇਸੇ ਵਿਸ਼ੇ ਦੇ ਉੱਤੇ ਆਧਾਰਿਤ ਅੱਜ ਫੋਰਟਿਸ ਹਸਪੀਟਲ, ਮਾਲ ਰੋਡ, ਲੁਧਿਆਣਾ ਵੱਲੋਂ ਅਤੇ ਲੁਧਿਆਣਾ ਪੁਲਿਸ ਵੱਲੋਂ ਸਾਂਝੇ ਤੌਰ ਤੇ ਇੱਕ ਬਾਈਕ ਰੈਲੀ, ਜਾਗਰੂਕਤਾ ਬਾਈਕ ਰੈਲੀ ਦਾ ਆਯੋਜਨ ਕੀਤਾ ਗਿਆ, ਜਿਸ ਦੇ ਵਿੱਚ ਮਾਨਯੋਗ ਸ਼੍ਰੀ ਸ਼ੁਭਮ ਅਗਰਵਾਲ IPS, Deputy Commissioner of Police, Ludhiana, ਮਾਨਯੋਗ ਗੁਰਪ੍ਰੀਤ ਕੌਰ ਪੁਰੇਵਾਲ, ADCP traffic, ਮਾਨਯੋਗ ਪ੍ਰਵੀਨ ਬਾਂਸਲ, ACP traffic ਸ਼ਿਰਕਤ ਕੀਤੀ ਔਰ ਇਹਨੂੰ ਹਰੀ ਝੰਡੀ ਦੇ ਕੇ ਇਸ ਰੈਲੀ ਨੂੰ ਰਵਾਨਾ ਕੀਤਾ। ਪੇਸ਼ ਹੈ ਇਸ ਦੀ ਇੱਕ ਰਿਪੋਰਟ, ਪੇਸ਼ਕਰਤਾ ਪ੍ਰਦੀਪ ਸ਼ਰਮਾ, Nawan Zamana TV ਵਾਸਤੇ।
ਜੀ, ਅਸੀਂ ਅੱਜ ਇੱਥੇ ਇਕੱਠੇ ਹੋਏ ਹਾਂ ਜੀ ਤੇ ਆਪਣੇ ਜਿਹੜੇ ਫੋਰਟਿਸ ਹਸਪੀਟਲ ਦੀ ਐਡਮਿਨਿਸਟ੍ਰੇਸ਼ਨ ਹੈ, ਇਹਨਾਂ ਦੇ ਜਿਹੜੇ ਡਾਕਟਰ ਸਾਹਿਬਾਨ ਨੇ, ਇਹਨਾਂ ਨੇ ਬਹੁਤ ਇੱਕ ਚੰਗਾ ਉਪਰਾਲਾ ਅੱਜ ਇੱਥੇ ਕੀਤਾ, ਜਿਹਦੇ ਵਿੱਚ ਅਸੀਂ ਪੂਰੇ ਸ਼ਹਿਰ ਦੇ ਵਿੱਚ, ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਅਸੀਂ ਇੱਕ ਮੋਟਰਸਾਈਕਲ ਜਿਹੜੀ ਹੈਗੀ ਆ ਰੈਲੀ ਕੱਢ ਰਹੇ ਹਾਂ, ਜਿਹਦੇ ਵਿੱਚ ਪੂਰੇ ਸੂਬੇ ਤੋਂ ਹੀ ਜਿਹੜੇ ਵਧੀਆ ਰਾਈਡਰਸ ਨੇ, ਜਿਹਦੇ ਵਿੱਚ ਹਾਰਲੇ ਡੇਵਿਡਸਨ ਹੋ ਗਏ ਹੋਰ, ਤੇ ਉਹ ਸ਼ਹਿਰ ਦੇ ਵੱਖ-ਵੱਖ ਹਿੱਸਿਆਂ ਦੇ ਵਿੱਚ ਗੇੜਾ ਕੱਢਣਗੇ ਤੇ ਸ਼ਹਿਰ ਨੂੰ, ਲੁਧਿਆਣਵੀਆਂ ਨੂੰ, ਲੁਧਿਆਣਾ ਦੇ ਜਿਹੜੇ ਨਗਰ ਵਾਸੀ ਹੈਗੇ ਆ, ਉਹਨਾਂ ਨੂੰ ਅਸੀਂ ਜਿਹੜੀ ਹੈਗੀ ਜਾਗਰੂਕ ਕਰਨਗੇ। ਤੇ ਇਹਦੇ ਵਿੱਚ ਹਸਪੀਟਲ ਐਡਮਿਨਿਸਟ੍ਰੇਸ਼ਨ, ਸਾਡੇ ਟ੍ਰੈਫਿਕ ਦੇ ਜਿਹੜੇ ਆਫੀਸਰਸ ਨੇ, ਪੁਰੇਵਾਲ ਮੈਡਮ ਤੇ ਜਤਿਨ ਬੰਸਲ ਸਾਹਿਬ ਤੇ ਜਿਹੜੇ ਸਭ ਤੋਂ ਜ਼ਿਆਦਾ ਜਿਹੜੇ ਰਾਈਡਰਸ ਹੈਗੇ, ਇਹਨਾਂ ਦਾ ਮੈਂ ਧੰਨਵਾਦ ਕਰਦਾ ਤੇ ਮੈਨੂੰ ਉਮੀਦ ਹੈ ਅੱਗੇ ਫਿਊਚਰ ਦੇ ਵਿੱਚ ਵੀ ਅਸੀਂ ਇਸ ਤਰੀਕੇ ਦੀ ਜਿਹੜੀ ਹੈਗੀ ਹੈ ਮੁਹਿੰਮ ਜਾਰੀ ਰੱਖਾਂਗੇ।
ਜੀ ਸਰ, ਰੂਟ ਕੀ ਰਹੇਗਾ ਇਹਨਾਂ ਦਾ?
ਇਹਨਾਂ ਨੇ ਇੱਥੋਂ ਸ਼ੁਰੂ ਕਰਨਾ ਹੈ ਜੀ, ਉਸ ਤੋਂ ਬਾਅਦ ਇਹਨਾਂ ਨੇ ਭਾਰਤ ਨਗਰ ਚੌਕ, ਵੇਰਕਾ ਚੌਕ, ਪੈਰਾਗੋਨ ਫਰੰਟ ਤੋਂ ਯੂ ਟਰਨ ਕਰਕੇ ਫਿਰ ਇੱਥੇ ਹੀ ਆ ਕੇ ਜਿਹੜਾ ਹੈ ਖਤਮ ਕਰਨਾ।
ਸਰ, ਯੂਥ ਨੂੰ ਕੀ ਮੈਸੇਜ ਦੇਣਾ ਚਾਹੁੰਦੇ ਹੋ? ਕਿਉਂਕਿ ਜਿਵੇਂ ਰਾਈਡਰਸ ਹੈਗੇ ਆ, ਉਹ ਕਿਤੇ ਨਾ ਕਿਤੇ ਕਈ ਵੇਲੇ ਅਣਗਹਿਲੀ ਕਰ ਜਾਂਦੇ ਆ, ਉਹਨਾਂ ਲਈ ਕੀ ਮੈਸੇਜ ਦੇਣਾ?
ਦੇਖੋ ਜੀ, ਜਦੋਂ ਅਸੀਂ Ministry of Road Transport and Highways the data ਦੇਖਦੇ ਹਾਂ ਤਾਂ ਸਾਨੂੰ ਇਹ ਦੇਖਣ ਨੂੰ ਮਿਲਦਾ ਹੈ ਕਿ ਸਭ ਤੋਂ ਜ਼ਿਆਦਾ ਡੈਥ, ਇਨਫੈਕਟ ਕੋਰੋਨਾ ਤੋਂ ਵੀ ਇੰਨੀ ਮੌਤਾਂ ਨਹੀਂ ਹੁੰਦੀ ਸਾਲ ਦੇ ਵਿੱਚ ਜਿੰਨੀ ਮੌਤਾਂ ਰੋਡ ਐਕਸੀਡੈਂਟ ਕਰਕੇ ਹੁੰਦੀ ਹੈ, ਔਰ ਉਹ ਬੜਾ ਇੱਕ ਅਨਫੋਰਚੂਨੇਟ ਇਨਸੀਡੈਂਟ ਹੁੰਦਾ ਪੂਰੀ ਫੈਮਿਲੀ ਦੇ ਲਈ, ਪੂਰੇ ਪਰਿਵਾਰ ਦੇ ਲਈ, because ਕਦੇ ਕਦੇ ਜਿਹੜਾ ਪਰਿਵਾਰ ਦਾ ਜਿਹੜਾ ਓਨਲੀ ਅਰਨਿੰਗ ਮੈਂਬਰ ਹੁੰਦਾ ਹੈ, ਜਿਹੜਾ ਕਿ ਬਾਈਕ ਤੇ ਆਫਿਸ ਤੋਂ ਆ ਰਿਹਾ ਜਾਂ ਕਿਤੇ ਜਾਣ ਦੀ ਕੋਸ਼ਿਸ਼ ਕਰ ਰਿਹਾ, ਉਹਦਾ ਕਿਤੇ ਨਾ ਕਿਤੇ ਐਕਸੀਡੈਂਟ ਹੋ ਜਾਂਦਾ ਹੈ ਔਰ ਭਾਰੀ ਨੁਕਸਾਨ ਹੋ ਜਾਂਦਾ ਹੈ। ਤੇ ਮੇਰੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਅਸੀਂ ਮਤਲਬ ਸਭ ਤੋਂ ਜ਼ਿਆਦਾ ਜ਼ਰੂਰੀ ਆਪਾਂ ਇਹਦਾ ਪ੍ਰੀਵੈਂਸ਼ਨ ਕਰੀਏ ਔਰ ਪ੍ਰੀਵੈਂਸ਼ਨ ਦੇ ਵਿੱਚ ਸਭ ਤੋਂ ਜ਼ਰੂਰੀ ਹੈ ਅਸੀਂ ਆਪਣਾ ਤੇ ਆਪਣੀ ਮੋਟਰਸਾਈਕਲ ਜਾਂ ਆਪਣੀ ਗੱਡੀ ਦਾ ਧਿਆਨ ਰੱਖੀਏ। ਉਹ ਕਿੱਦਾਂ ਹੋਏਗਾ ਜੀ? ਤੁਸੀਂ ਜਿਹੜੇ ਟ੍ਰੈਫਿਕ ਰੂਲਸ ਹੈਗੇ ਉਹਨਾਂ ਦਾ ਤੁਸੀਂ ਧਿਆਨ ਰੱਖਿਓ ਤੇ ਆਪਣਾ ਤੇ ਆਪਣੇ ਪਰਿਵਾਰ ਦਾ ਖਿਆਲ ਰੱਖਿਓ।
ਸਰ, ਜਿਹੜੇ ਨਸ਼ੇ ਵੱਲ ਜਾ ਰਹੇ ਨੌਜਵਾਨ, ਉਹਨਾਂ ਨੂੰ ਕੀ ਕਹਿਣਾ ਚਾਹੁੰਦੇ?
ਜੀ, ਪਹਿਲੇ ਵੀ ਅਸੀਂ ਕਈ ਵਾਰੀ ਜਿਹੜੀ ਹੈਗੀ ਆ ਲੋਕਾਂ ਨੂੰ ਕਹਿ ਚੁੱਕੇ ਹਾਂ ਤੇ ਹੁਣ ਵੀ ਲੋਕਾਂ ਨੂੰ ਇਹੀ ਅਪੀਲ ਹੈ ਕਿ ਤੁਸੀਂ ਆ ਨਸ਼ੇ ਪੱਤੇ ਦੇ ਉੱਤੇ ਨਾ ਲੱਗਿਓ। ਕੋਈ ਵੀ ਵਿਅਕਤੀ ਕਿਸੇ ਵੀ ਤਰੀਕੇ ਦਾ ਨਸ਼ਾ ਵੇਚਦਾ ਜਾਂ ਖਰੀਦਦਾ ਹੈ ਤੁਹਾਡੇ ਇਲਾਕੇ, ਸੂਬੇ ਜਾਂ ਤੁਹਾਡੇ ਮੁਹੱਲੇ ਦੇ ਵਿੱਚ, ਤੁਸੀਂ ਸਾਨੂੰ ਇਤਲਾਹ ਕਰੋ। ਤੁਹਾਡੀ ਆਇਡੈਂਟੀਟੀ ਕੌਨਫੀਡੈਂਸ਼ੀਅਲ ਰੱਖੀ ਜਾਏਗੀ ਤੇ ਉਸ ਬੰਦੇ ਤੇ ਬਣਦੀ ਕਾਨੂੰਨੀ ਕਾਰਵਾਈ ਕੀਤੀ ਜਾਏਗੀ।
ਠੀਕ ਹੈ, thank you sir.
Sir, ਬਹੁਤ ਸਾਰੇ ਡਿਪਾਰਟਮੈਂਟ ਜਿਹੜੇ ਐਸੇ ਨੇ ਜਿਹੜੇ ਕਿ ਰੋਡਸ ਦੇ ਉੱਤੇ ਖੱਡੇ ਵਗੈਰਾ ਰਿਪੇਅਰ ਹੀ ਨਹੀਂ ਕਰਦੇ ਔਰ ਉਹ ਵੀ ਰੋਡ ਸੇਫਟੀ ਦਾ ਇੱਕ ਉਹਦੇ ਵਿੱਚ ਰੁਕਾਵਟ ਬਣਦੇ ਨੇ ਸਰ।
ਜੀ, ਉਹ ਜੀ ਮੇਰੀ ਸੰਬੰਧਿਤ ਵਿਭਾਗਾਂ ਨੂੰ ਅਪੀਲ ਹੈ ਜੀ, ਉਹ ਆਪਣੀ ਜ਼ਿੰਮੇਵਾਰੀ ਨੂੰ ਧਿਆਨ ਨਾਲ ਨਿਭਾਏ ਤੇ ਜਿਸ ਤਰੀਕੇ ਸਾਡੇ ਜਿਹੜੇ ਲੁਧਿਆਣੇ ਵਾਸੀਆਂ ਨੂੰ ਕਿਸੇ ਤਰੀਕੇ ਦੀ ਕੋਈ ਤਕਲੀਫ ਨਾ ਆਏ।
So thanks.
Doctor ਸਾਹਿਬ।
ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਅੱਜ ਅਸੀਂ ਫੋਰਟਿਸ ਹਸਪੀਟਲ ਮਾਲ ਰੋਡ ਵੱਲੋਂ ਅਸੀਂ ਟ੍ਰੈਫਿਕ ਪੁਲਿਸ ਲੁਧਿਆਣਾ ਨਾਥ ਦੇ ਨਾਲ ਐਸੋਸੀਏਸ਼ਨ ਦੇ ਵਿੱਚ ਅਸੀਂ ਇੱਕ ਬਾਈਕ ਰੈਲੀ ਦਾ ਆਰਗੇਨਾਈਜ਼ ਕੀਤਾ ਹੈ, ਜਿਹਦੇ ਵਿੱਚ ਕਿ ਅਸੀਂ ਰੋਡ ਸੇਫਟੀ ਤੇ ਹੈਲਥ ਅਵੇਅਰਨੈਸ ਬਾਰੇ ਅਸੀਂ ਲੁਧਿਆਣਾ ਵਾਸੀਆਂ ਨੂੰ ਜਾਗਰੂਕ ਕਰਨਾ ਚਾਹਾਂਗੇ। ਮੈਂ ਬਹੁਤ ਬਹੁਤ ਧੰਨਵਾਦ ਕਰਾਂ ਸਾਡੇ ਡੀਸੀਪੀ ਸਾਹਿਬ ਦਾ ਕਿ ਜਿਨ੍ਹਾਂ ਨੇ ਕਿ ਟਾਈਮ ਕੱਢਿਆ ਤੇ ਸਾਡੇ ਨਾਲ ਇੱਥੇ ਮੌਜੂਦ ਨੇ। ਤੇ ਅਸੀਂ 100 ਤੋਂ ਵੱਧ ਜੈਸੇ ਅਸੀਂ ਰਾਈਡਰਸ ਨੇ ਕਿ ਹਾਰਲੇ ਤੇ ਬਾਕੀ ਰਾਈਡਰਸ ਜਿਹੜੇ ਕਿ ਉਹ ਮਿਲ ਕੇ ਪੂਰੇ ਸ਼ਹਿਰ ਦੇ ਵਿੱਚ ਅਸੀਂ ਕਿ ਜੀ ਰੋਡ ਸੇਫਟੀ ਦਾ ਇੱਕ ਮੈਸੇਜ ਦੇਣਾ ਚਾਹੁੰਦੇ ਹਾਂ। ਤੇ ਇਹ ਰਾਈਡਰ ਜਿਹੜੇ ਕਿ ਫੁੱਲ ਪ੍ਰੀਕਾਸ਼ਨਸ ਲੈ ਕੇ, ਪ੍ਰੋਪਰ ਟ੍ਰੈਫਿਕ ਰੂਲਸ ਫੋਲੋ ਕਰਕੇ ਮੈਸੇਜ ਅਸੀਂ ਦੇਣਾ ਚਾਹੁੰਦੇ ਹਾਂ ਲੋਕਾਂ ਨੂੰ ਕਿ ਜੇ ਆਪਾਂ ਟ੍ਰੈਫਿਕ ਰੂਲਸ ਫੋਲੋ ਕਰੀਏ ਤਾਂ ਇੱਕ ਜਿਹੜੀ ਅਣਚਾਹੀ ਘਟਨਾ ਹੁੰਦੀ ਹੈ, ਹਾਦਸੇ ਹੁੰਦੇ ਆ, ਉਹਨਾਂ ਨੂੰ ਅਸੀਂ ਅਵੋਇਡ ਕਰ ਸਕਦੇ ਹਾਂ।
ਜਿਵੇਂ ਸਰ, ਸਕੂਲੀ ਬੱਚੇ ਜਿਹੜੇ 18 ਸਾਲ ਤੋਂ ਘੱਟ ਆ, ਉਹਨਾਂ ਦੇ ਪੇਰੈਂਟਸ ਨੂੰ ਕੀ ਕਹਿਣਾ ਚਾਹੋਗੇ, ਜਿਵੇਂ ਇੱਦਾਂ ਦੀ ਬਾਈਕ ਚਲਾਉਂਦੇ ਆ।
ਬਿਲਕੁਲ, ਇਹ ਬਹੁਤ ਜ਼ਰੂਰੀ ਮੈਸੇਜ ਹੈ ਜੀ ਕਿ ਨਾ ਕੇਵਲ ਬੱਚਿਆਂ ਨੂੰ, ਕਿਉਂਕਿ ਬੱਚਿਆਂ ਨੂੰ ਥੋੜ੍ਹੀ ਜਿਹੀ ਕਿ ਮੈਚੁਰਿਟੀ ਘੱਟ ਹੁੰਦੀ ਹੈ, ਸਮਝ ਘੱਟ ਹੁੰਦੀ ਹੈ, ਲੇਕਿਨ ਐਜ਼ ਪੇਰੈਂਟਸ ਸਾਡੀ ਸਾਰਿਆਂ ਦੀ ਰਿਸਪੌਂਸਿਬਿਲਿਟੀ ਹੈ ਕਿ ਅਸੀਂ ਰਿਸਪੌਂਸਿਬਲ ਬਣੀਏ ਤੇ ਅਸੀਂ ਇਨਸ਼ੋਰ ਕਰੀਏ ਕਿ ਜਿਹੜੇ ਟ੍ਰੈਫਿਕ ਨੋਰਮਸ ਹੈ, ਕਿ ਜਿਹੜੇ ਜੋ ਵੀ ਰੂਲਸ ਹੈ ਟ੍ਰੈਫਿਕ ਪੁਲਿਸ ਵੱਲੋਂ ਬਣਾਏ ਗਏ ਨੇ ਤੇ ਜਿਹੜੇ ਪ੍ਰਸ਼ਾਸਨ ਵੱਲੋਂ ਕੀਤੇ ਜਾਂਦੇ ਨੇ, ਉਹਨਾਂ ਨੂੰ ਸਾਰਿਆਂ ਨੂੰ ਅਸੀਂ ਰੈਗੂਲਰਲੀ ਫੋਲੋ ਕਰੀਏ।
ਠੀਕ ਹੈ sir, thank you.
So thanks.
ਜਿਵੇਂ ਕਿ ਮੈਂ ਦੱਸਣਾ ਚਾਹੁੰਦਾ, ਪਹਿਲਾਂ ਤਾਂ ਤੁਹਾਨੂੰ ਸਾਰਿਆਂ ਨੂੰ ਜੀ ਆਇਆਂ ਨੂੰ ਜੀ। ਇੰਨੀ ਠੰਡ 'ਚ ਸਵੇਰੇ ਸਵੇਰੇ ਆਉਣਾ, it's always a challenge. ਪਹਿਲਾਂ ਇਹ ਇੱਕ ਸਾਡਾ ਰੋਡ ਸੇਫਟੀ ਮੰਥ ਚੱਲ ਰਿਹਾ 2025 ਦਾ, ਜਿਹੜਾ ਕਿ ਆਲ ਓਵਰ ਇੰਡੀਆ ਸੈਲੀਬ੍ਰੇਟ ਕੀਤਾ ਜਾ ਰਿਹਾ ਹੈ। ਇਸ ਦੌਰਾਨ ਅਸੀਂ ਵੇਰੀਅਸ ਐਕਟੀਵਿਟੀਜ਼ ਕਰ ਰਹੇ ਹਾਂ ਅਵੇਅਰਨੈਸ ਲਈ। ਜਿਵੇਂ ਕਿ ਤੁਸੀਂ ਪਿਛਲੇ ਕੁਝ ਦਿਨਾਂ 'ਚ ਦੇਖਿਆ ਹੋਊਗਾ, ਲੁਧਿਆਣਾ ਪੁਲਿਸ ਦੁਆਰਾ ਰਿਫਲੈਕਟਰ ਟੇਪਾਂ ਲਗਾਈਆਂ ਗਈਆਂ, ਸਕੂਲਾਂ ਕਾਲਜਾਂ 'ਚ ਜਾ ਕੇ ਸਟੂਡੈਂਟਸ ਨੂੰ ਅਵੇਅਰ ਕੀਤਾ ਗਿਆ। ਤਾਂ ਉਸੇ ਲੜੀ ਵਿੱਚ ਅੱਜ ਇੱਕ ਮੇਜਰ ਇਵੈਂਟ ਜੋ ਅਸੀਂ ਫੋਰਟਿਸ ਹਸਪੀਟਲ ਦੀ ਨਾਲ ਕੋਲੈਬੋਰੇਟ ਕਰਕੇ, ਇਹਨਾਂ ਦਾ ਮੈਂ ਕਹੂੰਗਾ ਇਹਨਾਂ ਦਾ ਬਹੁਤ ਵੱਡਾ ਸਾਰਾ ਯੋਗਦਾਨ ਇਹਨਾਂ ਦਾ ਹੈ, ਜਿਨ੍ਹਾਂ ਇਹਨਾਂ ਨੇ ਇੰਨਾ ਵੱਡਾ ਇਵੈਂਟ ਨੂੰ ਆਰਗੇਨਾਈਜ਼ ਕੀਤਾ। ਇਸ ਵਿੱਚ ਅਸੀਂ ਬਾਈਕ ਰੈਲੀ ਇੱਕ ਆਰਗੇਨਾਈਜ਼ ਕੀਤੀ ਹੈ, ਜਿਸ ਦੀ ਥੀਮ ਹੈ ਹੈਲਥ ਤੇ ਰੋਡ ਸੇਫਟੀ ਦੀ ਅਵੇਅਰਨੈਸ। ਮਤਲਬ ਲੋਕਾਂ 'ਚ ਇੱਕ ਜਾਗਰੂਕਤਾ ਪੈਦਾ ਕਰਨ ਲਈ ਅਸੀਂ ਇੱਕ ਰੂਟ ਮੈਪ ਤਿਆਰ ਕੀਤਾ, ਜਿਹੜਾ ਕਿ ਸਾਰੇ ਸ਼ਹਿਰ ਵਿੱਚ ਇਹ ਬਾਈਕ ਇਕੱਠੇ ਹੋ ਕੇ with all the relevant traffic rule follow ਕਰਦੇ ਹੋਏ ਅਸੀਂ ਇੱਕ ਰੈਲੀ ਕੱਢਾਂਗੇ ਤੇ ਉਹਦੇ ਨਾਲ ਲੋਕਾਂ 'ਚ ਇੱਕ ਅਵੇਅਰਨੈਸ ਦੀ ਭਾਵਨਾ ਪੈਦਾ ਕਰਨਾ ਸਾਡਾ
ਸਰ, ਜਿਹੜਾ ਹਸਪੀਟਲ ਨੇ ਬਹੁਤ ਵੱਡਾ ਉਪਰਾਲਾ ਕੀਤਾ, ਇਹਨਾਂ ਲੋਕਾਂ ਨੂੰ ਅਵੇਅਰਨੈਸ ਮਿਲੇਗੀ?
ਡੈਫੀਨਿਟਲੀ ਜੀ, ਲੋਕਾਂ ਨੂੰ ਅਟੈਂਸ਼ਨ, ਅਸੀਂ ਪਬਲਿਸਾਈਜ਼ ਵੀ ਕੀਤਾ, ਤੁਹਾਡੇ ਮਾਧਿਅਮ ਰਾਹੀਂ ਵੀ ਅਸੀਂ ਲੋਕਾਂ ਤੱਕ ਪਹੁੰਚਣਾ ਚਾਹਾਂਗੇ। ਤਾਂ ਬਾਕੀ ਬਾਈਕਸ ਜੋ ਹੈ ਕਾਫੀ 100 ਰਾਈਡਰ ਦੇ ਕਰੀਬ ਨੇ, ਡੈਫੀਨਿਟਲੀ ਲੋਕਾਂ ਦਾ ਅਟੈਂਸ਼ਨ ਤਾਂ ਜਾਏਗਾ ਹੀ। ਐਂਡ ਇੱਕ ਮਤਲਬ ਆਪਾਂ ਜਿਹੜਾ ਕੀ ਹੈ ਵੀ ਵੱਧ ਚੜ੍ਹ ਕੇ ਇਸ ਨੂੰ ਆਪਾਂ ਆਪਣੀ ਟਰਾਈ ਬੈਸਟ ਹੈ ਕਿ ਆਪਾਂ ਜਿੰਨੀ ਅਵੇਅਰਨੈਸ ਹੋ ਸਕੀ ਕਰ ਸਕੀਏ।
ਠੀਕ ਹੈ, thank you sir.
ਕੋਈ ਸ਼ੱਕ ਨਹੀਂ ਕਿ ਇੱਕ ਬਹੁਤ ਵਧੀਆ ਉਪਰਾਲਾ ਹੈ ਔਰ ਇਹ ਜਾਗਰੂਕਤਾ ਮੁਹਿੰਮ ਲੋਕਾਂ ਨੂੰ ਕਿੰਨਾ ਕੁ ਜਾਗਰੂਕ ਕਰੇਗੀ, ਉਹਨਾਂ ਲੋਕਾਂ ਨੂੰ ਜਿਹੜੇ ਟ੍ਰੈਫਿਕ ਨਿਯਮਾਂ ਦੀਆਂ ਧੱਜੀਆਂ ਉਡਾਉਂਦੇ ਹਨ, ਅਤੇ ਕੀ ਇਹ ਮੁਹਿੰਮ ਉਹਨਾਂ ਡਿਪਾਰਟਮੈਂਟਾਂ ਨੂੰ ਵੀ ਜਗਾਏਗੀ ਜਿਨ੍ਹਾਂ ਦਾ ਕੰਮ ਸੜਕ ਤੇ ਬਣੇ ਹੋਏ ਖੱਡਿਆਂ ਨੂੰ ਠੀਕ ਕਰਨਾ ਹੁੰਦਾ ਹੈ। ਮਿਲਾਂਗੇ ਫਿਰ ਇੱਕ ਰਿਪੋਰਟ ਦੇ ਨਾਲ, ਤਦ ਤੱਕ ਇਜਾਜ਼ਤ ਦਿਓ। ਨਮਸਕਾਰ।